ਮੈਨੂੰ ਸੰਦੂਕ ਦੀ ਚਾਬੀ ਦੇ ਦੋ, ਨਹੀਂ ਮੈਂ ਕੱਲੇ ਕੱਲੇ ਦੀਆਂ ਕਿਡਨੀਆਂ ਖਾ ਜਾਊਂਗਾ, ਤੁਹਾਨੂੰ ਮੈਂ ਦੱਸਾਂ। ਇਧਰੋਂ ਥੱਲੇ ਉਤਰੋ।
ਹਾਂ ਓਏ, ਕਿਉਂ ਸਾਰਿਆਂ ਨੂੰ ਤੂੰ ਠੱਟ ਕੀਤਾ? ਬੇਬੇ ਫੂਕਦਾ।
ਬੇਬੇ ਨੂੰ ਚਾਬੀ ਦੇ ਦੇ, ਚਾਬੀ ਦੇ ਦੇ ਬਾਪੂ।
ਮੈਂ ਨਹੀਂ ਦੇਣੀ ਚਾਬੀ।
ਦੇ ਦੇ ਚਾਬੀ।
ਕੌਣ ਢਿੱਡਲਾ ਜਾ ਆਇਆ ਸਾਲ ਸਾਲਿਓ ਮੇਰੇ, ਮੈਨੂੰ ਚਾਬੀ ਦੇ ਦਿਓ ਮੇਰੀ।
ਐ ਪਤੰਦਰ ਨੇ ਕਿਵੇਂ ਡਰਾ ਕੇ ਸਾਰਾ ਟੱਬਰ ਕੋਠੇ ਚੜਾਇਆ।
ਉਹਦੇ ਤੋਂ ਭੱਜ ਭੱਜ।
ਨਹੀਂ ਬੇਬੇ, ਮੈਂ ਤਾਂ ਝੋਟਾ ਲੈਣ ਆਇਆ ਸੀ।
ਆ ਖੜਾ ਝੋਟਾ, ਲੈ ਜਾ ਇਹਨੂੰ।
ਮੇਰੇ ਨੇੜੇ ਰਹੀ, ਤੈਨੂੰ ਮੈਂ ਦੱਸਾਂ, ਮੈਂ ਮੁੱਕੀ ਮਾਰ ਕੇ ਦੰਦ ਕੱਢ ਦੂੰ ਤੇਰੇ।
ਨਹੀਂ ਬਾਬੇ, ਮੈਨੂੰ ਕੀ ਲੋੜ ਆ ਬੋਕ ਦੇ ਸਿੰਘਾਂ ਨੂੰ ਹੱਥ ਲਾਉਣ ਦੀ?
ਮੈਨੂੰ ਮੇਰੀ ਚਾਬੀ ਦੇ ਦੇ ਬੁੜੀਆ, ਤੈਨੂੰ ਮੈਂ ਦੱਸਾਂ। ਮੇਰਾ ਦਿਮਾਗ ਖਰਾਬ ਕਰਤਾ, ਸਾਰੀ ਉਮਰ ਕਮਾਈ ਮੈਂ ਕੀਤੀ, ਹੁਣ ਤੂੰ ਰਾਣੀ ਬਣ ਕੇ ਬਹਿ ਗਈ। ਸਮਝ ਆ ਗਈ? ਮੈਂ ਕੱਲੇ ਕੱਲੇ ਦਾ ਸੀਟ ਕੱਢ ਦੂੰ ਬੁੱਢੜੀਆ। ਮੈਨੂੰ ਮੇਰੀ ਚਾਬੀ ਕਰ ਦਿਆ ਕੰਮ ਤੈਨੂੰ ਘਰ ਵਿੱਚ ਨਾ ਹੀ ਤੂੰ ਮੰਗਲਾ
ਸੀ। ਉਹ ਸੁਣ ਤੇ ਲੈ, ਉਹ ਮੈਂ ਤੈਨੂੰ ਲੁਧਿਆਣੇ ਭੇਜਿਆ ਸੀ ਜੋਗੀ ਕੋਲ। ਆ ਤੇਰੀ ਭੈਣ ਜਵਾਨ ਆ ਬਾਬਾ, ਆ ਮੇਰਾ ਮੋਟਾ ਗਿਆ।
ਖਾ ਲੈ ਬਾਪੂ, ਖਾ ਲੈ, ਆਹ ਚਟਨੀ ਲਾ ਲੈ।
ਆ ਭੂਤ ਨਿਕਲਿਆ ਨਹੀਂ?
ਕਾਹਨੂੰ ਨਿਕਲਿਆ? ਆਹ ਦੇਖ ਲੈ ਕੀ ਲੱਛਣ ਕਰੀ ਜਾਂਦਾ, ਜਵਾਕ ਦਾ ਢਿੱਡ ਸਾੜਤਾ।
ਹਾਏ ਮੈਂ ਮਰ ਗਈ।
ਹੋਰ ਖਾ ਲੈ।
ਬੇਬੇ, ਹਲਕਿਆ ਫਿਰਦਾ ਬੁੜਾ। ਮੈਨੂੰ ਤਾਂ ਦੱਸਦੀ ਨੂੰ ਵੀ ਸੰਗ ਲੱਗਦੀ ਆ, ਪਰ ਇਹਨੂੰ ਭੌਂਕਦੇ ਨੂੰ ਸ਼ਰਮ ਨਹੀਂ ਆਈ। ਮੈਨੂੰ ਕਹਿੰਦਾ ਭਗਤ ਦਾ ਕੀ ਪਤਾ ਕਦੋਂ ਆਊ ਤੇਰੇ ਤੇ ਮੈਂ ਹੀ ਚਾਦਰ ਪਾ ਦਿੰਨਾ।
ਸੱਚੀ?
ਹੋਰ ਕੀ, ਮੈਂ ਝੂਠ ਬੋਲਦੀ ਆ?
ਆ ਚਾਦਰ ਵਾਲੀ ਗੱਲ ਸੱਚ ਹੈ ਓਏ?
ਹਾਂ ਸੱਚ ਹੈ, ਇਹ ਚ ਕਿਹੜਾ ਝੂਠ ਹੈ? ਜੱਟ ਦਾ ਜੋ ਜੀ ਕਰੂਗਾ ਜੱਟ ਕਰੂਗਾ, ਜੇ ਜੱਟ ਦਾ ਚਾਦਰ ਪਾਉਣ ਨੂੰ ਜੀ ਕਰੂ ਜੱਟ ਚਾਦਰ ਵੀ ਪਾਊਗਾ।
ਲੈ, ਠੰਡ ਸੀਗੀ, ਭਾਬੀ ਤੋਂ ਚਾਦਰ ਮੰਗ ਲਈ, ਇਹ ਚ ਝੂਠ ਬੋਲਣ ਵਾਲੀ ਕਿਹੜੀ ਗੱਲ ਹੈ? ਆਹ ਕਮਲਾ ਟੱਬਰ।
ਤਾਈ, ਇਹਨੂੰ ਕਿਸੇ ਹੋਰ ਸਾਧ ਨੂੰ ਚੈੱਕ ਕਰਾਉਣੇ ਆ। ਆ ਦੁਖੀ ਕੀਤੇ ਪਏ ਆ ਬੁੜੇ ਨੇ। ਤੁਸੀਂ ਤਿਆਰ ਹੋਵੋ, ਬਾਕੀ ਮੇਰੇ ਤੇ ਛੱਡ ਦਿਓ।
ਆਰਾਮ ਨਾਲ ਨਹੀਂ ਛੱਡਦਾ ਯਾਰ, ਉਹ ਛੱਡ ਦੋ ਯਾਰ, ਮੈਂ ਤੈਨੂੰ ਦੱਸਾਂ ਯਾਰ।
ਮੈਂ ਤੋਂ ਦੇਖਿਆ ਨਹੀਂ ਜਾਂਦਾ।
ਨਹੀਂ ਕਰਨੀ ਹੁੰਦੀ ਅੰਦਰ ਹੀ। ਉਹ ਮੈਂ ਨਹੀਂ ਜਾਣਾ ਯਾਰ ਕਿਤੇ। ਉਹ ਮੈਂ ਉਹ ਯਾਰ ਮੈਨੂੰ ਛੱਡਦਾ ਯਾਰ, ਉਹ ਯਾਰ ਹੈ ਨਹੀਂ ਮੇਰੇ ਤੇ ਬਾਪੂ ਬੂਪੂ, ਮੈਂ ਨਿਕਲੀ ਯਾਰ।
ਨੂੰ ਮੈਂ ਦੱਸਦੀ ਆ।
ਯਾਰ ਚਾਚਾ।
ਲੈ ਜਾਓ, ਲੈ ਜਾਓ ਇਹਨੂੰ, ਧੱਕਾ ਹੋਣੇ ਨੂੰ, ਬੁੜੇ ਨੂੰ ਲੈ ਜਾਓ, ਕੀੜੇ ਪੈ ਜਾਣੇ ਤੇ ਕੰਜਰ ਦੇ ਚੁੱਲ੍ਹੇ 'ਚ ਪੈਣਾ ਨਾ ਹੋਵੇ। ਸਾਰਾ ਟੱਬਰ ਦੁਖੀ ਕੀਤਾ ਇਹਨੇ। ਲੈ ਜਾਓ ਇਹਨੂੰ, ਮਰ ਜਾਣੇ ਨੂੰ।